ਘਰ ਗਾਰਡਨ ਦੇ ਵਿੱਚ ਬੇਸ਼ੁਮਾਰ ਸਬਜ਼ੀ, ਅੰਤਾਂ ਦੀ ਸਬਜ਼ੀ ਅਸੀਂ ਪੈਦਾ ਕਰਦੇ ਹਾਂ। ਦੋ ਦੋ ਬੂਟਿਆਂ ਨਾਲੋਂ ਕਹਿਰ ਆ ਜਾਂਦਾ ਆ। ਔਰ ਕਿਵੇਂ ਪੈਦਾ ਕਰਦੇ ਆ, ਅੱਜ ਦੀ ਵੀਡੀਓ ਦੇ ਵਿੱਚ ਮੈਂ ਇਹੀ ਤੁਹਾਨੂੰ ਦਿਖਾ ਰਿਹਾ। ਤੁਸੀਂ ਬਾਅਦ ਵਿੱਚ ਕਮੈਂਟ ਕਰਦੇ ਆ ਮੈਨੂੰ ਕਿ ਕਿਵੇਂ ਇਹ ਸਾਰਾ ਕੁਝ ਹੋ ਗਿਆ, ਇੱਕ ਬੂਟੇ ਨੂੰ ਕਿਵੇਂ ਇੰਨੇ ਟਮਾਟਰ ਲੱਗ ਗਏ। ਲਓ, ਮੈਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇਹ ਸਾਰੀਆਂ ਚੀਜ਼ਾਂ ਬਰੀਕੀ ਨਾਲ ਸ਼ੇਅਰ ਕਰਨ ਲੱਗਾ। ਔਰ ਲਾਉਣ ਦਾ ਟਾਈਮ ਚੱਲ ਰਿਹਾ ਆ, ਔਰ ਸਬਜ਼ੀ ਲਾਉਣ ਦੇ ਟਾਈਮ ਤੇ ਹੀ ਮੈਂ ਤੁਹਾਨੂੰ ਦੱਸਣ ਲੱਗਾ ਕਿ ਕਿਵੇਂ ਮੈਂ ਬੂਟੇ ਲਾਉਣਾ ਆ। ਤੁਸੀਂ ਵੀ ਬਿਲਕੁਲ ਇਹੀ ਤਰੀਕਾ ਅਪਣਾਓ, ਆਰਗੈਨਿਕ ਆ ਔਰ ਬਿਲਕੁਲ ਦੇਸੀ ਆ ਤੇ ਫਲ ਦਾ ਅੰਤ ਨਹੀਂ ਰਹਿਣਾ ਤੁਹਾਡੇ ਘਰ ਦੇ ਵਿੱਚ। ਆਓ, ਵੀਡੀਓ 'ਚ ਮੈਂ ਤੁਹਾਨੂੰ ਦੱਸਣ ਲੱਗਾ ਆ, ਆ ਜਾਓ। ਗਰਮੀਆਂ ਵਾਲੇ ਬੇਲ ਬੂਟੇ, ਕੋਈ ਵੀ ਬੇਲ, ਵੱਡ, ਕੱਦੂ, ਮਿਰਚਾਂ, ਸਾਰੀ ਤਰ੍ਹਾਂ ਦੇ ਲਾਉਣ ਦਾ ਇੱਕ ਮੈਂ ਤੁਹਾਡੇ ਨਾਲ ਆਰਗੈਨਿਕ ਤਰੀਕਾ ਅੱਜ ਦੀ ਵੀਡੀਓ 'ਚ ਸ਼ੇਅਰ ਲੱਗਾ ਕਰਨ। ਬਾਅਦ 'ਚ ਤੁਸੀਂ ਕਹਿ ਦਿੰਦੇ ਆ ਕਿ ਇੰਨਾ ਫਲ ਕਿਉਂ ਲੱਗਦਾ, ਕੀ ਪਾਇਆ ਆ। ਆਓ, ਮੈਂ ਲਾਉਣ ਵੇਲੇ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ ਆ। ਸਾਰੀ ਤਰ੍ਹਾਂ ਦੇ ਅੱਧੇ ਬੂਟੇ ਮੈਂ ਲਾਤੇ ਆ ਤੇ ਕੁਝ ਆਹ ਦੇਖੋ ਇਹਦੇ ਵਿੱਚ ਮੈਂ ਉਗਾਇਓ ਆ ਤੇ ਕੁਝ ਲੈ ਕੇ ਆਂਦੇ ਆ। ਤੇ ਤੁਸੀਂ ਵੀ ਬਾਜ਼ਾਰ ਤੋਂ ਵੀ ਲੈ ਸਕਦੇ ਆ ਕਿਸੇ ਵਧੀਆ ਜਿਹੀ ਦੁਕਾਨ ਤੋਂ। ਤੇ ਆਓ, ਮੈਂ ਤੁਹਾਨੂੰ ਲਾਉਣ ਦੇ ਦੋ ਤਿੰਨ ਤਰੀਕੇ ਦੱਸਣ ਲੱਗਾ ਆ। ਪੰਦਰਾਂ ਫਰਵਰੀ ਤੱਕ, ਫਰਵਰੀ ਦੇ ਵਿੱਚ ਪੂਰੀ ਲਵਾਈ ਜ਼ੋਰਾਂ ਤੇ ਆ ਘਰੇਲੂ ਸਬਜ਼ੀ ਦੀ। ਹਾਂਜੀ, ਗਰਮੀਆਂ ਵਾਲੀਆਂ ਵੱਡਾਂ, ਕੱਦੂ ਜਾਤੀ ਦੀਆਂ ਜਿੰਨੀਆਂ ਵੀ ਬੇਲਾਂ ਆ, ਇਹ ਲਾਉਣ ਦਾ ਸਮਾਂ ਫਰਵਰੀ ਮਹੀਨੇ ਦੇ ਵਿੱਚ ਬਿਲਕੁਲ ਢੁਕਵਾਂ ਆ। ਔਰ ਤਕਨੀਕ ਜਿਹੜੀ ਆ ਆਪਾਂ ਤੁਹਾਡੇ ਨਾਲ, ਤੁਸੀਂ ਸਾਡੇ ਚੈਨਲ ਤੇ ਸਾਡੇ ਸ਼ਾਰਟ ਵੀ ਦੇਖ ਸਕਦੇ ਆ, ਜਿਨ੍ਹਾਂ ਦੇ ਵਿੱਚ ਮੈਂ ਸਿਰਫ ਇੱਕ ਮਿੰਟ ਦੇ ਵਿੱਚ ਹੀ ਦੱਸਿਆ ਆ ਕਿ ਟੋਆ ਆਪਾਂ ਪੱਟ ਲੈਣਾ, ਕਿਉਂਕਿ ਮਿੱਟੀ ਦੇ ਵਿੱਚ ਕੱਲੀ 'ਚ ਜੇ ਆਪਾਂ ਵਧੀਆ ਤੋਂ ਵਧੀਆ ਬੂਟਾ ਲਿਆ ਕੇ ਵੀ ਦੱਬਾਂਗੇ ਤਾਂ ਕੋਈ ਦੂਜਾ ਨਹੀਂ ਹੋਣਾ ਹੈਗਾ ਤੇ ਫਲ ਦੀ ਉਮੀਦ ਨਾ ਕਰਿਓ। ਹਾਂ, ਮੈਂ ਤੁਹਾਨੂੰ ਦੋਏ ਤਰੀਕੇ ਲੱਗਾ ਦੱਸਣ ਵੀਡੀਓ ਦੇ ਵਿੱਚ। ਜੇ ਤਾਂ ਆਪਾਂ ਪਹਿਲਾਂ ਤਿਆਰ ਕਰਨਾ ਤਾਂ ਦਸ ਪੰਦਰਾਂ ਦਿਨ ਪਹਿਲਾਂ ਤਾਂ ਸੁੱਕੇ ਪੱਤੇ ਸਿੱਟ ਸਕਦੇ ਆਂ, ਸਰ੍ਹੋਂ ਦੀ ਖਲ ਪਾ ਸਕਦੇ ਆਂ ਤੇ ਦੇਸੀ ਢੇਰ ਉੱਪਰ ਤੋਂ ਮਿੱਟੀ ਪਾ ਸਕਦੇ ਆਂ। ਉਸ ਤੋਂ ਇਲਾਵਾ ਜੇ ਇੱਕ ਦੋ ਦਿਨ ਪਹਿਲਾਂ ਵੀ ਆਪਾਂ ਕਰਨਾ ਤਾਂ ਵੀ ਮੈਂ ਤੁਹਾਨੂੰ ਉਸੇ ਵੇਲੇ ਵਾਲਾ ਵੀ ਆਹ ਦੇਖੋ ਦਿਖਾ ਰਿਹਾ, ਜਦੋਂ ਬੂਟੇ ਆਪਣੇ ਹੱਥ 'ਚ ਆ ਤੇ ਆਪਾਂ ਲਾਉਣ ਲੱਗੇ ਆ। ਜੇ ਬਿਲਕੁਲ ਤੁਹਾਡੇ ਕੋਲ ਇਹ ਚੀਜ਼ਾਂ ਨਹੀਂ ਮਿਲਦੀਆਂ, ਤੁਸੀਂ ਕਿਤੇ ਸ਼ਹਿਰ 'ਚ ਰਹਿੰਦੇ ਆ, ਤਾਂ ਆ ਮੈਂ ਤੁਹਾਨੂੰ ਇੱਕ ਚੀਜ਼ ਦਿਖਾਲਦਾ ਆ। ਆਹ ਲਓ, ਇਹਨੂੰ ਮਾਈਕਰੋ ਜਿਹਾ ਕਹਿੰਦੇ ਆ। ਐਮਾਜ਼ੋਨ ਤੋਂ ਵੀ ਤੁਸੀਂ ਆਨਲਾਈਨ ਮੰਗਾ ਸਕਦੇ ਆ। ਟਾਟਾ ਰੈਲੀਜ਼ ਦਾ ਇਹ ਇਹ ਟਾਟਾ ਰੈਲੀਜ਼ ਦਾ ਮਾਈਕਰੋ ਹਜਾ ਤੁਹਾਨੂੰ ਮਿਲ ਜਾਣਾ। ਤੇ ਇਹ ਆਹ ਦੇਖੋ, ਇਸ ਤਰ੍ਹਾਂ ਦਾ ਹੁੰਦਾ ਵਿੱਚੋਂ, ਆਹ ਦੇਖੋ ਚਾਹ ਪੱਤੀ ਵਰਗਾ। ਤੇ ਇਹ ਬੂਟਾ ਲਾਉਣ ਵੇਲੇ ਹੀ ਇਹਦੀਆਂ ਦੋ ਮੁੱਠਾਂ ਤੁਸੀਂ ਵਰਤ ਸਕਦੇ ਆ ਇਦਾਂ। ਆਹ ਦੇਖੋ, ਇੱਕ ਪੈਕਟ ਜੇ ਤੁਸੀਂ ਮੰਗਾ ਲਓਗੇ ਤਾਂ ਬਹੁਤ ਤੁਹਾਡੇ ਕੋਲ ਜ਼ਿਆਦਾ ਹੀ ਸਬਜ਼ੀ ਹੋ ਜਾਣੀ ਆ, ਜੇ ਤੁਹਾਡੇ ਕੋਲ ਦੂਸਰੇ ਆਪਸ਼ਨ ਨਹੀਂ ਹੈਗੇ। ਦੂਸਰੇ ਆਪਸ਼ਨ ਜਿਹੜੇ ਮੈਂ ਤੁਹਾਨੂੰ ਦੱਸਣ ਲੱਗਾ ਆ, ਅਸੀਂ ਗੋਬਰ ਦਾ, ਆਹ ਦੇਖੋ, ਆਹ ਗਲਿਆ ਹੋਇਆ ਦੇਸੀ ਢੇਰ ਆ, ਕਿਉਂਕਿ ਅਸੀਂ ਪਸ਼ੂ ਵਗੈਰਾ ਰੱਖਦੇ ਆ, ਆਹ ਥੱਲੇ ਪਾ ਦੇਣਾ। ਆਹ ਦੇਖੋ।
ਤੇ ਇਹਦੇ ਥੋੜਾ ਜਿਹਾ ਮਿੱਟੀ ਆਹ ਲਓ ਰਲਾ ਦੇਣੀ ਆ ਤੇ ਉਹਦੇ ਉੱਤੇ ਤੋਂ ਆਪਾਂ ਸਰ੍ਹੋਂ ਦੀ ਖਲ ਪਾਉਣੀ ਆ। ਇਹ ਬਾਅਦ ਵਿੱਚ ਪਾਉਣ ਨਾਲੋਂ ਨਾਈਟ੍ਰੋਜਨ ਦੀ ਬਹੁਤ ਮਾਤਰਾ ਇਹਦੇ ਵਿੱਚ ਹੁੰਦੀ ਆ, ਬਰੀਕ ਕੀਤੀ ਉਹ ਹੋਣੀ ਚਾਹੀਦੀ ਆ। ਔਰ ਇਹ ਆਪਾਂ ਸੌ ਡੇਢ ਸੌ ਗ੍ਰਾਮ ਇੱਕ ਬੇਲ ਨੂੰ, ਆਹ ਦੇਖੋ, ਆਹ ਲਓ। ਤੇ ਜੇ ਤੁਹਾਡੇ ਕੋਲ ਰਾਖ ਚੁੱਲ੍ਹੇ ਦੀ ਸਵਾਹ ਮਿਲ ਜਾਵੇ ਜਾਂ ਸੈਲਰ ਵਗੈਰਾ ਤੋਂ ਵੀ ਮਿਲ ਜਾਂਦੀ ਆ, ਉਹ ਬਹੁਤ ਹੀ ਵਧੀਆ ਆ। ਆਹ ਦੇਖੋ, ਆਹ ਲਓ, ਇਹ ਆਪਾਂ ਨਾਈਟ੍ਰੋਜਨ ਪੋਟਾਸ਼ ਜੋ ਸਬਜ਼ੀ ਲਈ ਲੋੜੀਂਦਾ ਹੈਗਾ ਆ ਪੂਰੀ ਤਰ੍ਹਾਂ ਮੁਕੰਮਲ ਕਰ ਦਿੱਤਾ। ਤੇ ਉੱਤੇ ਤੋਂ ਥੋੜੀ ਆਹ ਦੇਖੋ ਮਿੱਟੀ, ਜੇ ਤੁਹਾਡੇ ਕੋਲ ਮਿੱਟੀ ਬਿਲਕੁਲ ਹੀ ਰੇਤਲੀ ਆ, ਭਰਤੀ ਵਾਲੀ ਆ, ਤਾਂ ਖੇਤ ਚੋਂ ਲਿਆ ਸਕਦੇ ਆ। ਆਹ ਦੇਖੋ, ਆਹ ਆਪਾਂ ਨੇ ਥੈਂ ਤਿਆਰ ਕਰ ਲਿਆ। ਤੇ ਬੂਟਾ ਜਿਹੜਾ ਆਪਾਂ ਕੋਈ ਵੀ, ਆਹ ਦੇਖੋ ਮੈਂ ਤੁਹਾਨੂੰ ਦਿਖਾ ਰਿਹਾ ਲਾਉਣਾ ਆ। ਆਹ ਦੇਖੋ, ਇਹਨੂੰ ਇਸ ਤਰ੍ਹਾਂ ਕੱਢ ਲਈਦਾ ਆ ਤੇ ਆਹ ਸਣੇ ਨਾਲ ਹੀ ਆਹ ਦੇਖੋ, ਆਹ ਲਓ, ਇੰਜ ਬੂਟਾ ਲਾ ਦਈਦਾ ਆ ਇਸ ਸਮਾਨ ਦੇ ਵਿੱਚ ਹੀ, ਤੇ ਉੱਪਰ ਤੋਂ ਹੋਰ ਮਿੱਟੀ ਪਾ ਦਈਦੀ ਆ। ਆਹ ਦੇਖੋ, ਤਾਂ ਕਿ ਜਿਹੜਾ ਆਹ ਆਖਰੀ ਵਾਲਾ ਪੱਤਾ ਆ, ਆਹ ਵਾਲਾ ਜਿੱਥੋਂ ਬੂਟਾ ਫੁੱਟ ਰਿਹਾ, ਇਹ ਨੰਗਾ ਰਹੇ। ਇਹਨੂੰ ਕਦੇ ਵੀ ਮਿੱਟੀ 'ਚ ਨਹੀਂ ਦੱਬੀਦਾ। ਆਹ ਲਓ, ਤਕਨੀਕ ਮੈਂ ਤੁਹਾਨੂੰ ਦੱਸ ਦਿੱਤੀ ਆ, ਫਲ ਮੈਂ ਤੁਹਾਨੂੰ ਦਿਖਾ ਦੇਣਾ ਆ ਲੱਗਾ ਆ ਇਹਨਾਂ ਹੀ ਬੂਟਿਆਂ ਆ ਜਿਹੜੀਆਂ ਅਸੀਂ ਫਰਵਰੀ ਦੇ ਸਟਾਰਟ ਵਿੱਚ ਲਾ ਸਕਦੇ ਆ। ਪੰਦਰਾਂ ਤਰੀਕ ਤੇ ਤੁਸੀਂ ਜਿੱਦਾਂ ਮਰਜ਼ੀ ਬੂਟੇ ਮਿਲ ਰਹੇ ਆ। ਆਹ ਲਓ, ਤੇ ਉਸੇ ਵੇਲੇ ਇਹਨੂੰ ਹਲਕਾ ਜਿਹਾ ਪਾਣੀ, ਆਹ ਦੇਖੋ, ਜ਼ਿਆਦਾ ਨਹੀਂ ਭਰੀਦਾ। ਇਹੀ ਤਕਨੀਕ ਤੁਸੀਂ ਗਮਲੇ 'ਚ ਵਰਤ ਸਕਦੇ ਆ। ਗਮਲਾ ਵੱਡਾ ਹੋਣਾ ਚਾਹੀਦਾ ਸਾਈਜ਼ ਵਿੱਚ। ਤੇ ਵੈਸੇ ਤੁਸੀਂ ਸਾਡੇ ਚੈਨਲ ਤੇ ਸਾਡੇ ਸ਼ਾਰਟ ਕੱਲੇ ਕੱਲੇ ਦੇਖ ਸਕਦੇ ਆ ਇਸੇ ਵਿਸ਼ੇ ਤੇ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਦੱਸਿਓ।